ਕੀ ਤੁਹਾਨੂੰ ਵੀ ਲੱਗਦਾ ਹੈ ਵੀ ਘਰ ਦੇ ਵਿੱਚ ਸਬਜ਼ੀਆਂ ਉਗਾਉਣੀਆਂ ਅਤੇ ਉਹਨਾਂ ਤੋਂ ਬਿਹਤਰ ਰਿਜ਼ਲਟ ਪ੍ਰਾਪਤ ਕਰਨਾ ਬਹੁਤ ਹੀ ਮੁਸ਼ਕਿਲ ਕੰਮ ਹੈ? ਮੈਨੂੰ ਵੀ ਲੱਗਦਾ ਸੀ ਇੱਦਾਂ। ਜਦੋਂ ਮੈਂ ਆਪਣੇ ਘਰ ਦੇ ਵਿੱਚ ਸਬਜ਼ੀਆਂ ਉਗਾਉਣੀਆਂ ਸ਼ੁਰੂ ਹੀ ਕੀਤੀਆਂ ਸੀ, ਉਸ ਵਕਤ ਮੈਨੂੰ ਲੱਗਦਾ ਸੀ ਕਿ ਮੈਂ ਇਹਦੇ ਵਿੱਚ ਸਫਲ ਨਹੀਂ ਹੋ ਪਾਊਂਗੀ, ਮੈਂ ਇਹਨਾਂ ਕੋਲੋਂ ਵਧੀਆ ਰਿਜ਼ਲਟ ਪ੍ਰਾਪਤ ਨਹੀਂ ਕਰ ਸਕੂੰਗੀ, ਕਿ ਇਹ ਸਿਰਫ ਖੇਤਾਂ ਵਿੱਚ ਹੀ ਵਧੀਆ ਹੁੰਦੀਆਂ ਨੇ। ਪਰ ਨਹੀਂ, ਇਹ ਦੇਖੋ, ਮੇਰੇ ਘਰ ਦੇ ਵਿੱਚ ਜਦੋਂ ਮੈਂ ਮਿਹਨਤ ਕਰੀ, ਬਾਰ-ਬਾਰ ਮੁਸ਼ਕਿਲ ਆਉਣ ਤੋਂ ਬਾਵਜੂਦ ਵੀ ਉਹਨੂੰ ਬਾਰ-ਬਾਰ ਟਰਾਈ ਕਰਿਆ, ਤਾਂ ਮੈਨੂੰ ਸਮਝ ਲੱਗਣ ਲੱਗਿਆ ਕਿ ਕੁਦਰਤ ਕਿੱਦਾਂ ਚੱਲਦੀ ਆ, ਕੀ ਕੀ ਕੁਦਰਤ ਦੇ ਨਿਯਮ ਨੇ। ਜੇ ਆਪਾਂ ਉਹਨਾਂ ਦੇ ਹਿਸਾਬ ਦੇ ਨਾਲ ਚੱਲਦੇ ਹਾਂ ਤਾਂ ਆਪਾਂ ਉਹਦੇ ਵਿੱਚ ਸਫਲ ਜ਼ਰੂਰ ਹੁੰਦੇ ਹਾਂ, ਪਰ ਰਿਜ਼ਲਟ ਸਿਰਫ ਉਦੋਂ ਹੀ ਵਧੀਆ ਮਿਲਦਾ ਜਦੋਂ ਆਪਾਂ ਨੇਚਰ ਨੂੰ ਫੋਲੋ ਕਰਦੇ ਹਾਂ, ਉਹਦੇ ਨਿਯਮਾਂ ਨੂੰ ਚੰਗੀ ਤਰ੍ਹਾਂ ਨਾਲ ਮੰਨਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਇੱਕ ਚੰਗੀ ਸਿਹਤਮੰਦ ਸਬਜ਼ੀ ਆਪਾਂ ਨੂੰ ਘਰ ਦੇ ਵਿੱਚੋਂ ਪ੍ਰਾਪਤ ਹੋ ਜਾਵੇ, ਕਿਉਂਕਿ ਮਾਰਕੀਟ ਦੇ ਵਿੱਚ ਜੋ ਕੁਛ ਵਿਕ ਰਿਹਾ, ਜੋ ਕੁਛ ਮਿਲ ਰਿਹਾ, ਉਹ ਆਪਾਂ ਸਭ ਨੂੰ ਭਲੀ ਭਾਂਤ ਹੀ ਹੈ। ਇਸ ਕਰਕੇ ਮੈਂ ਵੀ ਕੋਸ਼ਿਸ਼ ਕਰੀ, ਵਾਰ-ਵਾਰ ਕੋਸ਼ਿਸ਼ ਕਰੀ, ਕਈ ਵਾਰ ਮੈਂ ਅਸਫਲ ਹੋਈ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਨੀ ਨਹੀਂ ਛੱਡੀ, ਜਿਸ ਤੋਂ ਬਾਅਦ ਦੇਖੋ ਰਿਜ਼ਲਟ, ਮੈਂ ਸਫਲ ਵੀ ਹੋਈ। ਹੁਣ ਮੇਰੇ ਕੋਲ ਕਾਫੀ ਸਾਰੀਆਂ ਸਬਜ਼ੀਆਂ ਘਰ ਦੇ ਵਿੱਚ ਹੋ ਜਾਂਦੀਆਂ ਨੇ, ਜਿਨ੍ਹਾਂ ਨਾਲ ਮੇਰਾ ਗੁਜ਼ਾਰਾ ਤਾਂ ਹੋ ਹੀ ਜਾਂਦਾ। ਚਲੋ, ਇੱਦਾਂ ਹੀ ਗੱਲਾਂ ਕਰਦੇ ਕਰਦੇ ਆਪਾਂ ਦੇਖਦੇ ਹਾਂ। ਆਹ ਦੇਖੋ ਕੁਦਰਤ ਦਾ ਨਿਯਮ, ਕੁਛ ਖਰਾਬ ਵੀ ਹੁੰਦਾ ਅਤੇ ਕੁਛ ਸਹੀ ਵੀ ਹੁੰਦਾ। ਅਤੇ ਇੱਦਾਂ ਜਿੱਦਾਂ ਮੈਂ ਇਹਨਾਂ ਨੂੰ ਲੁਕੋ ਕੇ ਰੱਖਿਆ ਹੋਇਆ ਵਿੱਚ, ਇਹ ਫਰੂਟ ਫਲਾਈਸ ਇਸ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ, ਆਉਂਦੀਆਂ ਹਨ। ਜਦੋਂ ਕੋਈ ਫਰੂਟ ਛੋਟਾ ਜਿਹਾ ਹੁੰਦਾ ਤਾਂ ਉਹਨੂੰ ਡੰਗ ਲਾ ਜਾਂਦੀਆਂ ਹਨ ਅਤੇ ਉਸ ਤੋਂ ਬਾਅਦ ਵਿੱਚ ਉਹ ਖਰਾਬ ਹੋ ਜਾਂਦਾ ਹੈ। ਜਦੋਂ ਵੀ ਮੈਂ ਇਹਨਾਂ ਨੂੰ ਕਵਰ ਕਰਕੇ ਰੱਖਦੀ ਹਾਂ, ਫਿਰ ਇਹ ਇੱਦਾਂ ਬਚ ਜਾਂਦੇ ਹਨ। ਹਰੇਕ ਫਰੂਟ ਨੂੰ ਮੈਨੂੰ ਇਸ ਤਰ੍ਹਾਂ ਲੁਕੋ ਕੇ ਰੱਖਣਾ ਪੈਂਦਾ ਹੈ। ਜਦੋਂ ਮੈਂ ਉਹਨੂੰ ਲੁਕੋ ਕੇ ਰੱਖਦੀ ਹਾਂ, ਇਹ ਸਿਰਫ ਬੈਂਗਣਾਂ ਦੀ ਸਬਜ਼ੀ ਦੇ ਨਾਲ ਹੀ ਨਹੀਂ, ਹਰ ਤਰ੍ਹਾਂ ਦੀ ਸਬਜ਼ੀ ਦੇ ਨਾਲ ਇਹ ਹੁੰਦਾ ਹੈ। ਇੰਨੇ ਛੋਟੇ ਫਰੂਟ ਨੂੰ ਹੀ ਜਦੋਂ ਫੁੱਲ ਬਣਨ ਤੋਂ ਬਾਅਦ ਵਿੱਚ ਇੱਦਾਂ ਫਲ ਬਣਨਾ ਸ਼ੁਰੂ ਹੋ ਜਾਂਦਾ, ਤਾਂ ਉਹਨੂੰ ਕਵਰ ਕਰਕੇ ਰੱਖਣਾ ਪੈਂਦਾ ਹੈ, ਨਹੀਂ ਜਾਂ ਫਿਰ ਜੋ ਇਹਦੇ ਲਈ ਟਰੈਪ ਆਉਂਦਾ ਉਹਦਾ ਯੂਜ਼ ਕਰਨਾ ਪੈਂਦਾ ਆ। ਅਤੇ ਫਰੂਟ ਫਲਾਈਸ ਨੂੰ ਇਹ ਨਾ ਦਿਖਣ, ਨਾ ਇਹਨਾਂ ਦੇ ਵਿੱਚ ਡੰਗ ਮਾਰਨ। ਜਦੋਂ ਇਹ ਥੋੜ੍ਹੇ ਵੱਡੇ ਹੋ ਜਾਂਦੇ ਆ, ਉਸ ਤੋਂ ਬਾਅਦ ਵਿੱਚ ਉਹ ਇਹਨਾਂ ਦਾ ਕੁਛ ਨਹੀਂ ਵਿਗਾੜ ਪਾਉਂਦੀਆਂ। ਇਸੇ ਤਰ੍ਹਾਂ ਮੈਨੂੰ ਇਹੀ ਨਹੀਂ, ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਬਹੁਤ ਹੀ ਜ਼ਿਆਦਾ। ਜਿਸ ਤਰ੍ਹਾਂ ਮਿੱਟੀ ਦੀ ਔਕੜ, ਮਿੱਟੀ ਬਹੁਤ ਜ਼ਿਆਦਾ ਮਾਤਰਾ ਵਿੱਚ ਚਾਹੀਦੀ ਹੁੰਦੀ ਹੈ, ਘਰੇ ਹੀ ਮੈਂ ਮਿੱਟੀ ਰੈਡੀ ਕਰਨੀ ਸ਼ੁਰੂ ਕਰੀ ਥੋੜ੍ਹੇ ਥੋੜ੍ਹੇ ਤੋਂ, ਦੋ ਗਮਲਿਆਂ ਤੋਂ ਚਾਰ ਗਮਲੇ, ਚਾਰ ਗਮਲਿਆਂ ਤੋਂ 10 ਗਮਲੇ, ਇੱਦਾਂ ਕਰਦੇ ਕਰਦੇ ਮੈਂ ਇੱਕ ਇੰਨੀ ਕੁ ਵੱਡੀ ਕਿਆਰੀ ਬਣਾ ਲਈ ਹੈ ਘਰ ਦੇ ਵਿੱਚ, ਜਿਹਦੇ ਵਿੱਚ ਮੇਰੇ ਘਰ ਜੋਗੀਆਂ ਲੋੜੀਂਦਾ ਸਬਜ਼ੀਆਂ ਬਹੁਤ ਆਰਾਮ ਨਾਲ ਮੈਨੂੰ ਮਿਲ ਜਾਂਦੀਆਂ ਨੇ। ਇਹ ਦੇਖੋ, ਮੇਰੀ ਮਿਹਨਤ ਦਾ ਹੀ ਨਤੀਜਾ ਹੈ ਜੋ ਤੁਸੀਂ ਇਹ ਅੱਜ ਦੇਖ ਰਹੇ ਹੋ। ਬੈਂਗਣਾਂ ਦੇ ਬੂਟੇ ਬਹੁਤ ਹੀ ਵਧੀਆ ਹਨ। ਇਹਨਾਂ ਦੀ ਸ਼ਾਈਨਿੰਗ ਦੇਖੋ ਕਿੰਨੀ ਵਧੀਆ ਹੈ, ਕਿਉਂਕਿ ਇਹਨਾਂ ਦੇ ਉੱਤੇ ਕੋਈ ਵੀ ਹਾਨੀਕਾਰਕ ਸਪਰੇਅ ਜਾਂ ਫਿਰ ਕੋਈ ਵੀ ਹਾਨੀਕਾਰਕ ਖਾਦ ਦਾ ਇਸਤੇਮਾਲ ਨਹੀਂ ਕੀਤਾ ਹੋਇਆ।
ਇਹਨਾਂ ਨੂੰ ਮੈਂ ਘਰ ਦੇ ਵਿੱਚ ਹੀ ਕੁਦਰਤੀ ਤਰੀਕੇ ਦੇ ਨਾਲ ਕੁਦਰਤ ਦੇ ਉੱਤੇ ਛੱਡ ਕੇ, ਜਿਵੇਂ ਕੁਦਰਤ ਨੇ ਚਾਹਿਆ ਉਦੋਂ ਹੀ ਇਹਨਾਂ ਦਾ ਸਾਈਜ਼ ਵੱਡਾ ਹੋਇਆ। ਜਿੱਦਾਂ ਕੁਦਰਤ ਨੇ ਇਹਨਾਂ ਦੇ ਫੁੱਲਾਂ ਨੂੰ ਫਲ ਦੇ ਵਿੱਚ ਬਦਲਿਆ, ਉੱਦਾਂ ਹੀ ਇਹ ਬਣੀਆਂ ਨੇ। ਇਹਨਾਂ ਦੇ ਨਾਲ ਮੈਂ ਆਪਣੇ ਵੱਲੋਂ ਕੋਈ ਛੇੜਛਾੜ ਨਹੀਂ ਕੀਤੀ ਹੋਈ ਇਹਨਾਂ ਤੋਂ ਜ਼ਿਆਦਾ ਫਲ ਲੈਣ ਲਈ। ਇਸ ਕਰਕੇ ਮੈਂ ਇਹਦੇ ਵਿੱਚ ਸਫਲ ਹੋਈ ਹਾਂ ਅਤੇ ਇਹਨਾਂ ਦਾ ਸਾਈਜ਼ ਵੀ ਆਪਣੇ ਆਪ ਹੀ ਵਧੀਆ ਬਣਿਆ ਹੈ। ਮੈਂ ਕੋਈ ਇਹਨਾਂ ਦੇ ਨਾਲ ਛੇੜਛਾੜ, ਕੋਈ ਰੇਹ ਸਪਰੇਅ ਨਹੀਂ ਕੀਤੀ। ਇਹ ਦੇਖੋ, ਇਹ ਵੀ ਖਰਾਬ ਹੋਇਆ ਜਿਹੜਾ, ਇਹਨੂੰ ਮੈਂ ਸਿੱਟਾਂਗੀ ਨਹੀਂ, ਰੱਖ ਲਵਾਂਗੀ, ਕਿਉਂਕਿ ਜੋ ਵੀ ਮੇਰੀ ਕਿਚਨ ਦੇ ਵਿੱਚੋਂ ਵੇਸਟ ਨਿਕਲਦਾ ਹੈ, ਸਬਜ਼ੀਆਂ ਦੇ ਛਿਲਕੇ ਵਗੈਰਾ, ਉਹਨਾਂ ਦੀ ਮੈਂ ਖਾਦ ਬਣਾਉਂਦੀ ਹਾਂ। ਖਾਦ ਵੀ ਬਣ ਜਾਂਦੀ ਹੈ ਅਤੇ ਮਿੱਟੀ ਵੀ ਉਸੇ ਤੋਂ ਰੈਡੀ ਹੋ ਜਾਂਦੀ ਹੈ। ਅਤੇ ਇਸੇ ਤਰ੍ਹਾਂ ਮੈਂ ਇਹ ਸਭ ਜੋ ਵੀ ਵੇਸਟ ਹੁੰਦਾ, ਫਲ ਫੁੱਲ ਜੋ ਵੀ ਨਿਕਲਦਾ ਕਿਚਨ ਦੇ ਵਿੱਚੋਂ ਅਤੇ ਜੋ ਵੀ ਕਾਪੀਆਂ, ਗੱਤੇ, ਜੋ ਵੀ ਕੁਛ ਹੁੰਦਾ, ਉਹ ਸਭ ਨੂੰ ਯੂਜ਼ ਕਰਕੇ ਮੈਂ ਇਹਨਾਂ ਕੰਟੇਨਰਾਂ ਦੇ ਵਿੱਚ ਮਿੱਟੀ ਪਾਉਣ ਲਈ ਰੈਡੀ ਕਰ ਲੈਂਦੀ ਹਾਂ। ਅਤੇ ਇਸੇ ਤਰ੍ਹਾਂ ਮੈਂ ਇਹ ਜੋ ਕੰਟੇਨਰ ਬਣਾਏ ਨੇ, ਫਿਰ ਇਹਨਾਂ ਨੂੰ ਮਿੱਟੀ ਨਾਲ ਭਰਿਆ, ਦਿਨ ਪ੍ਰਤੀ ਦਿਨ ਹਰ ਰੋਜ਼ ਮਿਹਨਤ ਕੀਤੀ। ਅਤੇ ਇਹ ਦੇਖੋ ਮੇਰੀ ਮਿਹਨਤ ਦਾ ਨਤੀਜਾ, ਇੰਨੇ ਸਾਰੇ ਫਰੂਟਸ ਜਿਹੜੇ ਬੈਂਗਣ ਨੇ ਉਹ ਮੈਨੂੰ ਮਿਲ ਚੁੱਕੇ ਨੇ ਅੱਜ ਦੀ। ਅਤੇ ਕੁਛ ਇਹ ਦੂਸਰੇ ਹੋਰ ਵੀ ਬੈਂਗਣ ਲੱਗੇ ਹੋਏ ਨੇ ਜੋ ਕਿ ਗਹਿਰੇ ਬੈਂਗਣੀ ਹਨ, ਇਹ ਵੀ ਅੱਜ ਮੈਂ ਹਾਰਵੈਸਟ ਕਰ ਲਵਾਂਗੀ। ਇਹ ਦੇਖੋ, ਇਹਨਾਂ ਦਾ ਕਲਰ ਕਿੰਨਾ ਡਾਰਕ ਹੈ, ਇਹ ਬਹੁਤ ਕਾਲਸ 'ਤੇ ਹੈ ਇਹਦਾ ਕਲਰ ਅਤੇ ਦੂਸਰਿਆਂ ਦਾ ਕਲਰ ਲਾਈਟ ਹੈ, ਅਤੇ ਇਹਨਾਂ ਦੋਨਾਂ ਦੇ ਵਿੱਚ ਇਹ ਫਰਕ ਹੈ। ਮੇਰੇ ਕੋਲ ਕਈ ਤਰ੍ਹਾਂ ਦੇ ਬੈਂਗਣੀ ਦੇ ਬੂਟੇ ਲੱਗੇ ਹੋਏ ਹਨ, ਬੈਂਗਣ ਬੈਂਗਣੀ ਦੇ। ਅਤੇ ਮੈਨੂੰ ਹੋਰ ਜੇ ਅਗਰ ਤੁਸੀਂ ਮੇਰੀਆਂ ਸਬਜ਼ੀਆਂ ਦੇਖਣਾ ਚਾਹੁੰਦੇ ਹੋ ਤਾਂ ਫੋਲੋ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।